ਸਾਬਕਾ ਮੰਤਰੀ, ਕੈਬਨਿਟ ਮੰਤਰੀ ਸ਼੍ਰੀ ਤੀਕਸਨ ਸੂਦ ਜੀ ਪਹੁੰਚੇ ਨੇ, ਪੰਜਾਬ ਦੇ ਕੋਰ ਕਮੇਟੀ ਦੇ ਮੈਂਬਰ ਨੇ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਵੀਹ ਸੌ ਚੌਵੀ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕਰਨ ਵਾਸਤੇ ਪਹੁੰਚੇ ਨੇ ਬਟਾਲਾ ਵਿਖੇ। ਤੀਕਸਨ ਸੂਦ ਜੀ ਸਾਡੇ ਆਦਰਨੀय, ਉਹ ਪ੍ਰੈਸ ਦੇ ਰੂਬਰੂ ਹੋਣ।
ਸਾ
ਭਾਜੀ, ਦੋ ਮਿੰਟ ਰੁਕ ਜਾਓ, ਆਵਾਜ਼ ਬੜੀ ਆਉਣੀ ਜਦੋਂ।
ਜਿਵੇਂ ਪ੍ਰਧਾਨ ਜੀ ਨੇ ਅ, ਅੱਜ ਦੇ ਵਿਸ਼ੇ ਬਾਰੇ, ਟੌਪਿਕ ਬਾਰੇ ਤੁਹਾਨੂੰ ਦੱਸਿਆ ਹੀ ਆ, ਭਾਰਤੀ ਜਨਤਾ ਪਾਰਟੀ ਅ, ਅੱਜ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਾਈ ਜਾ ਰਹੀ ਆ, ਉਹ ਖਿਤਾਬ ਆ ਇਹਦੇ ਕੋਲ। ਉਹ ਇਸ ਕਰਕੇ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਉਹ ਸਭ ਤੋਂ ਵੱਡੀ ਮੈਂਬਰਸ਼ਿਪ ਵਾਲੀ ਪਾਰਟੀ ਹੈ ਇਸ ਵੇਲੇ, ਐਜ਼ ਔਨ ਡੇ। ਇਕੱਤੀ ਅਗਸਤ ਵੀਹ ਸੌ ਚੌਵੀ ਤੱਕ ਜਿੰਨੀ ਮੈਂਬਰਸ਼ਿਪ ਹੋਈ ਸੀ, ਉਹਦੇ ਵਿੱਚ ਅਠਾਰਾਂ ਕਰੋੜ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਅਸੈਪਟ ਕੀਤੀ ਸੀ। ਸਾਡੀ ਪਾਰਟੀ ਦਾ ਜਿਹੜਾ ਸੰਵਿਧਾਨ ਆ, ਉਹਦੇ ਵਿੱਚ ਹਰ ਤਿੰਨ ਸਾਲੀ ਮੈਂਬਰਸ਼ਿਪ ਹੁੰਦੀ ਆ। ਇੱਕ ਵਾਰੀ ਮੁੱਢਲੀ ਹੁੰਦੀ ਆ, ਇੱਕ ਵਾਰੀ ਐਡੀਸ਼ਨਲ ਹੁੰਦੀ ਆ, ਛੇ ਸਾਲਾਂ ਬਾਅਦ ਫਿਰ ਮੁੱਢਲੀ ਮੈਂਬਰਸ਼ਿਪ ਹੁੰਦੀ ਆ। ਇਹ ਜਿਹੜੀ ਹੁਣ ਮੈਂਬਰਸ਼ਿਪ ਆਪਾਂ ਕਰਨ ਲੱਗੇ ਆ, ਇਹ ਮੁੱਢਲੀ ਮੈਂਬਰਸ਼ਿਪ ਆ। ਵੀਹ ਸੌ ਚੌਦਾਂ ਦੇ ਵਿੱਚ ਪਹਿਲੇ ਮੁੱਢਲੀ ਮੈਂਬਰਸ਼ਿਪ ਹੋਈ ਸੀ, ਕੋਈ ਗਿਆਰਾਂ ਕਰੋੜ ਲੋਕਾਂ ਨੇ ਪੂਰੇ ਦੇਸ਼ ਦੇ ਵਿੱਚ ਉਹ ਮੈਂਬਰਸ਼ਿਪ ਲਈ ਸੀ। ਨਵੀਂ ਟੈਕਨੋਲੋਜੀ ਹੈ, ਭਾਰਤੀ ਜਨਤਾ ਪਾਰਟੀ ਨੇ ਨਵੀਂ ਟੈਕਨੋਲੋਜੀ ਜਿਹੜੀ ਡਿਜੀਟਲਾਈਜੇਸ਼ਨ ਹੋਈ ਆ, ਉਹਦੇ ਉਹਦੇ ਰਾਹੀਂ ਮੈਂਬਰਸ਼ਿਪ ਸ਼ੁਰੂ ਕੀਤੀ ਸੀ, ਇਹਦਾ ਅਹ, ਸ਼ੁਰੂਆਤ ਕੀਤੀ ਸੀ। ਤੇ ਉਸ ਟੈਕਨੋਲੋਜੀ ਦੇ ਰਾਹੀਂ ਜਿਸਲੇ ਅਗਲੀ ਵਾਰੀ ਮੈਂਬਰਸ਼ਿਪ ਉੱਨੀ ਚ ਕੀਤੀ ਆ, ਤਾਂ ਸੱਤ ਕਰੋੜ ਹੋਰ ਮੈਂਬਰਸ਼ਿਪ ਹੋਈ ਐਡੀਸ਼ਨਲ ਤੇ ਅਠਾਰਾਂ ਕਰੋੜ ਮੈਂਬਰਸ਼ਿਪ ਉਹ ਸਾਡੀ ਸੀਗੀ। ਪਰ ਪਹਿਲੀ ਸਤੰਬਰ ਨੂੰ ਉਹ ਸਾਰੀ ਮੈਂਬਰਸ਼ਿਪ ਵਾਸ਼ ਆਫ ਹੋ ਗਈ। ਹੁਣ ਫੇਰ ਦੁਬਾਰਾ ਮੁੱਢੋਂ ਸਾਰੀ ਮੈਂਬਰਸ਼ਿਪ ਹੋਣੀ ਹੈ। ਔਰ ਮੈਂਬਰਸ਼ਿਪ ਦੀ ਜਿਹੜੀ ਇਹ ਡਰਾਈਵ ਆ ਜਾਂ ਕੈਂਪੇਨ ਆ, ਇਹਨੂੰ ਅਸੀਂ ਇੱਕ ਪਰਵ ਦੇ ਤੌਰ ਤੇ, ਇੱਕ ਉਤਸਵ ਦੇ ਤੌਰ ਤੇ ਲੈਂਦੇ ਆ, ਕਿਉਂਕਿ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਬਹੁਤ ਵੱਡੀ ਮੈਂਬਰਸ਼ਿਪ ਵਾਲੀ ਪਾਰਟੀ ਆ, ਉੱਥੇ ਇਸ ਵੇਲੇ ਸੈਂਟਰ 'ਚ ਵੀ ਸਭ ਤੋਂ ਜ਼ਿਆਦਾ ਮੈਂਬਰ ਆ ਪਾਰਲੀਮੈਂਟ ਦੇ, ਸਰਕਾਰ ਆਪਣੀ ਆ। ਸਤਾਰਾਂ ਸੂਬਿਆਂ, ਯੂਨੀਅਨ ਟੈਰੀਟਰੀਆਂ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਬਹੁਤ ਸਾਰੇ ਕਾਰਪੋਰੇਸ਼ਨਾਂ, ਬਲਾਕ ਸਮਿਤੀਆਂ, ਜ਼ਿਲ੍ਹਾ ਪਰਿਸ਼ਦਾਂ। ਸੋ ਇਸ ਵੇਲੇ ਬਾਕੀ ਪਾਰਟੀਆਂ ਤੋਂ ਸਭ ਤੋਂ ਵੱਡੀ ਪਾਰਟੀ ਆ। ਸੋ ਸਾਰੇ ਕਾਰਜਕਰਤਾ ਇਸ ਮੈਂਬਰਸ਼ਿਪ ਡਰਾਈਵ ਲਈ ਬੜੇ ਐਂਥੂਸੀਆਸਟਿਕ ਹੁੰਦੇ ਆ, ਬੜਾ ਉਹਨਾਂ ਦਾ ਉਤਸ਼ਾਹ ਹੁੰਦਾ, ਇਹਨੂੰ ਇੱਕ ਪਰਵ ਦੇ ਤੌਰ ਤੇ ਮਨਾਉਂਦੇ ਆ। ਸੋ ਦੋ ਦੋ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮੈਂਬਰਸ਼ਿਪ ਹੋਈ ਸੀ। ਸਾਡੇ ਰਾਸ਼ਟਰੀ ਪ੍ਰਧਾਨ ਨੱਡਾ ਜੀ ਨੇ ਖੁਦ ਉਹਨਾਂ ਦੀ ਮੈਂਬਰਸ਼ਿਪ ਕਰਾਈ ਸੀ। ਉਹਦੇ ਬਾਅਦ ਸਾਰੀ ਸੈਂਟਰਲ ਟੀਮ ਦੀ ਮੈਂਬਰਸ਼ਿਪ ਹੋਈ ਆ। ਕੱਲ੍ਹ ਚੰਡੀਗੜ੍ਹ ਦੇ ਵਿੱਚ ਸਾਡੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ ਦੀ ਮੈਂਬਰਸ਼ਿਪ ਹੋਈ ਤੇ ਬਾਕੀ ਸਾਰੀ ਪ੍ਰਦੇਸ਼ ਦੀ ਟੀਮ ਦੀ ਮੈਂਬਰਸ਼ਿਪ ਹੋਈ, ਮੈਂ ਵੀ ਉਹਦੇ ਵਿੱਚ ਸੀਗਾ। ਤੇ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮੈਂਬਰਸ਼ਿਪ ਡਰਾਈਵ ਨੂੰ ਕਿਕ ਆਫ ਅਸੀਂ ਕਰ ਰਹੇ ਹਾਂ। ਬਟਾਲਾ ਜ਼ਿਲ੍ਹੇ ਪਹੁੰਚੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਆ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਨਿਰਦੇਸ਼ ਹੈ ਪੋਲੀਟੀਕਲ ਪਾਰਟੀਆਂ ਨੂੰ, ਉਹਨੂੰ ਇਨ ਬਿਨ ਉਹਦੀ ਪਾਲਣਾ ਕਰਦੀ ਹੈ। ਅਸਲੀ ਇੰਟਰਨਲ ਡੈਮੋਕ੍ਰੇਸੀ ਵਾਲੀ ਇਹ ਪਾਰਟੀ ਆ। ਇੱਥੇ ਕੋਈ ਵੀ ਕਾਰਜਕਰਤਾ ਇਹਦੀ ਮੈਂਬਰਸ਼ਿਪ ਲੈ ਕੇ ਐਕਟਿਵ ਮੈਂਬਰ ਬਣ ਕੇ ਪਾਰਟੀ ਦਾ ਕੰਮ ਕਰਦੇ ਕਰਦੇ ਮੁੱਖ ਮੰਤਰੀ ਬਣ ਸਕਦਾ, ਪ੍ਰਧਾਨ ਮੰਤਰੀ ਬਣ ਸਕਦਾ, ਮੰਤਰੀ ਬਣ ਸਕਦਾ। ਉਹਲੇ ਕੋਈ ਉਹਨੂੰ ਪਿਛੋਕੜ ਵੱਡੀ ਉਹਦੀ ਕੋਈ ਉਹਦਾ ਬਾਬਾ, ਪਿਓ, ਦਾਦਾ, ਚਾਚਾ, ਤਾਇਆ ਕੋਈ ਰਾਜਨੀਤੀ 'ਚ ਹੋਵੇ, ਇੱਦਾਂ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਸਾਹਮਣੇ ਪ੍ਰੂਫ ਆ, ਕੋਈ ਪਰਿਵਾਰਵਾਦ ਵਾਲੀ ਗੱਲ ਨਹੀਂ ਆ ਵੀ ਇਹ ਇਹੀ ਸੈਂਟਰ ਦੇ ਵਿੱਚ ਕਮਾਂਡ ਕਰਨਗੇ ਜਾਂ ਸਟੇਟ 'ਚ ਕਰਨਗੇ ਲੋਕ, ਐਸਾ ਨਹੀਂ ਹੈ। ਸੋ ਇਹ ਮੈਂਬਰਸ਼ਿਪ ਜਿਹੜੀ ਆ, ਇਹ ਜਿਹੜਾ ਅੱਗੇ ਸਾਰਾ ਸੈਟਅਪ ਪਾਰਟੀ ਦਾ ਬਣਦਾ ਹੈ, ਡੈਮੋਕ੍ਰੈਟਿਕ ਸੈਟਅਪ ਜਿਹੜਾ ਬਣਦਾ ਪਾਰਟੀ ਦਾ, ਉਹਦੀ ਇਹ ਮੁੱਢਲੀ ਮੁੱਢਲਾ ਸਟੈਪ ਆ, ਪਹਿਲਾ ਕਦਮ ਆ। ਕਿਉਂਕਿ ਮੈਂਬਰਸ਼ਿਪ ਬਣਨੇ ਦੇ ਬਾਅਦ ਜਿਹੜੇ ਲੋਕ ਮੈਂਬਰ ਬਣਨਗੇ, ਉਹ ਮੈਂਬਰਾਂ ਦੇ ਵਿੱਚੋਂ ਹੀ ਸਾਡੀ ਇਹਦੇ ਬਾਅਦ ਚੁਣਾਵ ਪ੍ਰਕਿਰਿਆ ਸ਼ੁਰੂ ਹੋਣੀ ਆ। ਬੂਥ ਲੈਵਲ ਤੋਂ ਸਾਡੀ ਚੁਣਾਵੀ ਪ੍ਰਕਿਰਿਆ ਸ਼ੁਰੂ ਹੁੰਦੀ ਆ। ਉਹ ਹਰ ਬੂਥ ਤੇ ਦੋ ਸੌ ਮੈਂਬਰ ਦਾ ਟੀਚਾ ਰੱਖਿਆ ਗਿਆ ਪਾਰਟੀ ਵੱਲੋਂ ਤੇ ਸਾਡੇ ਕਾਰਜਕਰਤਾ ਪੂਰਾ ਜ਼ੋਰ ਲਾਉਣਗੇ ਉਹ ਟੀਚਾ ਪੂਰਾ ਕਰਨ ਲਈ। ਔਰ ਪਿੱਛੇ ਪੂਰੇ ਪੰਜਾਬ 'ਚ ਅਸੀਂ ਚੌਵੀ ਲੱਖ ਮੁੱਢਲੀ ਮੈਂਬਰਸ਼ਿਪ ਕੀਤੀ ਸੀ ਤੇ ਤੀਹ ਲੱਖ ਕੁੱਲ ਮੈਂਬਰ ਹੋਈ ਸੀ ਹਾਲੇ ਤੱਕ। ਸੋ ਬਟਾਲੇ ਬਟਾਲੇ ਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟ ਸੀਗੇ, ਇੱਥੇ ਮੈਂਬਰ ਕੀ ਕਾਫੀ ਹੋਏ ਸੀਗੇ। ਸੋ ਉਹ ਮੈਂਬਰ ਜਿਹੜੇ ਬਣਨਗੇ, ਉਹਨਾਂ ਵਿੱਚੋਂ ਹੀ ਸਾਡੇ ਬੂਥ ਕਮੇਟੀਆਂ ਦੇ ਪ੍ਰਧਾਨ, ਬੂਥ ਕਮੇਟੀਆਂ ਬਣਨਗੀਆਂ। ਉਹਨਾਂ ਦੇ ਵਿੱਚੋਂ ਅੱਗੇ ਉਹਨਾਂ ਦੇ ਵਿੱਚੋਂ ਜਿਹੜੇ ਚੁਣੇ ਜਾਣਗੇ, ਉਹ ਅੱਗੇ ਮੰਡਲਾਂ ਦੇ ਪ੍ਰਧਾਨ, ਮੰਡਲਾਂ ਦੀਆਂ ਕਮੇਟੀਆਂ ਚੁਣ ਹੋਣਗੀਆਂ। ਉਹਦੇ ਬਾਅਦ ਇਸੇ ਤਰ੍ਹਾਂ ਜ਼ਿਲ੍ਹਾ ਚੁਣ ਹੋਏਗਾ, ਜ਼ਿਲ੍ਹਾ ਦੇ ਪ੍ਰਧਾਨ, ਜ਼ਿਲ੍ਹੇ ਦੀਆਂ ਕਮੇਟੀਆਂ ਬਣਨਗੀਆਂ, ਫਿਰ ਸਟੇਟ ਦੀਆਂ ਬਣਨਗੀਆਂ, ਫਿਰ ਸੈਂਟਰ ਦੀਆਂ ਬਣਨਗੀਆਂ। ਸੋ ਇੱਕ ਇਹ ਪ੍ਰਕਿਰਿਆ ਰੈਗੂਲਰ ਹਰ ਤਿੰਨ ਸਾਲੀ ਚੁਣਾਵੀ ਪ੍ਰਕਿਰਿਆ ਚੱਲਦੀ ਹੈ ਔਰ ਮੈਂਬਰਸ਼ਿਪ ਉਹ ਤੋਂ ਪਹਿਲਾਂ ਕਰਵਾਈ ਜਾਂਦੀ ਹੈ।
ਪਹਿਲਾਂ ਕਿੰਨੀ ਮੈਂਬਰਸ਼ਿਪ ਸੀ, ਹੁਣ ਕਿੰਨਾ ਟੀਚਾ ਵਾ, ਕੀ ਪ੍ਰਤੀ- ਅਹ ਪ੍ਰਕਿਰਿਆ ਰਹੇਗੀ ਓਵਰਆਲ?
ਕਿੱਥੇ ਦੀ? ਬਟਾਲੇ ਦੀ ਕਹਿੰਦੇ ਸੀ? ਓਵਰਆਲ ਓਵਰਆਲ ਤੁਹਾਨੂੰ ਦੱਸਦਾ, ਦੋ ਦੋ ਸੌ ਪਰ ਬੂਥ ਪੂਰੇ ਇੰਡੀਆ ਦੇ ਵਿੱਚ ਉਹਨਾਂ ਨੇ ਟੀਚਾ ਦਿੱਤਾ ਹੈ।
ਕੀ ਪ੍ਰਕਿਰਿਆ ਕੀ ਹੈ ਮੈਂਬਰਸ਼ਿਪ ਦਾ?
ਪ੍ਰਕਿਰਿਆ ਮੈਂਬਰਸ਼ਿਪ ਦੀ ਤੁਹਾਨੂੰ ਇੱਥੇ ਸਾਡੇ ਬਾਹਰ ਸਾਰੇ ਆਏ ਆ ਲੋਕ ਜਿਹੜੇ, ਇਹ ਮੋਬਾਈਲ ਦੇ ਵਿੱਚ ਇੱਕ ਮਿਸ ਕਾਲ ਮਾਰਨੀ ਹੈ double eight double zero double zero two zero two four, ਇਸ 'ਤੇ ਮਿਸ ਕਾਲ ਮਾਰਨੀ ਆ ਤੁਸੀਂ। ਉਹਦੇ ਨਾਲ ਤੁਹਾਨੂੰ ਇੱਕ ਨੰਬਰ ਆ ਜਾਣਾ, ਤੁਹਾਡਾ ਮੈਂਬਰਸ਼ਿਪ ਨੰਬਰ ਤੁਹਾਨੂੰ ਐਨਰੋਲ ਹੋ ਜਾਣਾ। ਉਹਦੇ ਬਾਅਦ ਤੁਸੀਂ ਲਿੰਕ ਉਹਦਾ ਖੋਲ੍ਹਣਾ ਆ। ਉਹ ਲਿੰਕ ਦੇ ਵਿੱਚ ਤੁਸੀਂ ਆਪਣਾ ਨਾਮ ਸਾਰਾ, ਉਹ ਜੋ ਵੀ ਡਿਟੇਲਸ ਮੰਗੇਗਾ, ਉਹ ਉਹ ਭਰ ਦੇਣੇ ਹੈਗੇ। ਤੁਸੀਂ ਮੈਂਬਰਸ ਵੀ ਬਣ ਗਏ, ਤੁਹਾਡੇ ਡਿਟੇਲਸ ਵੀ ਆ ਗਈ। ਜੇ ਤੁਸੀਂ ਡਿਟੇਲ ਨਹੀਂ ਭਰਦੇ ਤਾਂ ਮੈਂਬਰ ਤੁਸੀਂ ਬਣ ਜਾਂਦੇ ਹੋ, ਪਰ ਡਿਟੇਲ ਭਰਨਾ, ਸਾਰੇ ਐਕਟਿਵ ਵਰਕਰ ਜਿਹੜੇ ਉਹ ਡਿਟੇਲ ਭਰਨਗੇ। ਔਰ ਜਿਹੜਾ ਕੋਈ ਵੀ ਮੈਂਬਰ ਅੱਗੇ ਸੌ ਮੈਂਬਰ ਬਣਾਏਗਾ, ਆਪਣਾ ਨੰਬਰ ਉਹ ਉਹ ਲਿੰਕ ਦੇ ਵਿੱਚ ਨਾਲ ਦੇਗਾ, ਜਿਹੜਾ ਉਹਦਾ ਆਏਗਾ ਪਰਵਿਊ ਨੰਬਰ, ਉਹਦੇ ਨਾਲ ਉਹ ਐਕਟਿਵ ਮੈਂਬਰ ਬਣੇਗਾ ਫਿਰ। ਤੇ ਮੰਡਲ ਤੋਂ ਲੈ ਕੇ ਉੱਪਰਲੇ ਜਿੰਨੇ ਵੀ ਅਹੁਦੇ ਆ ਜਾਂ ਟਿਕਟਾਂ ਲੈਣੀਆਂ ਹੁੰਦੀਆਂ, ਉਹਦੇ ਲਈ ਐਕਟਿਵ ਮੈਂਬਰ ਉਹ ਬਣਨਾ ਜ਼ਰੂਰੀ ਹੁੰਦਾ। ਇਹ ਸਾਰੀਆਂ ਮੁੱਢਲੀਆਂ ਰਿਕੁਆਇਰਮੈਂਟਸ ਹਨ। ਸੋ ਮੇਰੇ ਕਹਿਣ ਦਾ ਭਾਵ ਇਹ ਸੀ ਭਈ ਇਹ ਜਿਹੜਾ ਮੈਂਬਰਸ਼ਿਪ ਦਾ ਪ੍ਰੋਗਰਾਮ ਸ਼ੁਰੂ ਹੋਇਆ, ਇਹ ਸਾਡੇ ਸਾਰੇ ਮੁੜ ਕੇ ਸੰਗਠਨਾਤਮਕ ਜਿਹੜੀ ਰਚਨਾ ਹੋਣੀ ਆ, ਉਹਦਾ ਇਹ ਪਹਿਲਾ ਕਦਮ ਹੈਗਾ।
ਬਟਾਲਾ ਨੂੰ ਕੀ ਟਾਰਗੇਟ ਦਿੱਤਾ ਗਿਆ?
ਹਰ ਬੂਥ ਤੇ ਦੋ ਸੌ, ਸਾਰੇ ਆਲ ਇੰਡੀਆ ਹਰ ਬੂਥ ਤੇ ਦੋ ਸੌ। ਬਾਕੀ ਵੱਧ ਕੋਈ ਬਣਾ ਲੇ ਠੀਕ ਆ, ਕਿਤੇ ਰਿਸਟ੍ਰੇਨਸ ਵੀ ਹੋਣਗੀਆਂ, ਰਿਸਟ੍ਰਿਕਸ਼ਨ ਵੀ ਹੋਣਗੀਆਂ, ਉੱਥੇ ਉਹ ਪਰਸਨਲ ਦੇਖਿਆ ਜਾਏਗਾ। ਬਟ ਅੱਜ ਹੀ ਅੱਜ ਹੀ ਅੱਜ ਹੀ ਲੋਕ ਆਏ ਹੋਏ, ਆਪਣੇ ਕਾਰਜਕਰਤਾ ਆਏ ਹੋਏ ਆ।
ਬਟਾਲਾ ਕਿਹੜੀ ਡੇਟ ਦੇ ਵਿੱਚ?
ਅੱਜ ਹੀ ਅਸੀਂ ਉੱਥੇ ਇਹਦਾ ਆਗਾਜ਼ ਸ਼ੁਰੂ ਕਰਕੇ ਜਾਣਾ ਹੈ,
ਮਾਈਕ ਬੰਦ ਕਰ ਦਿਓ।
ਅੱਜ ਹੀ ਅਸੀਂ ਸ਼ੁਰੂਆਤ ਕਰਕੇ ਜਾਣਾ ਹੈ। ਔਰ ਸਾਰੇ ਇੱਥੇ ਜ਼ਿਲ੍ਹਾ ਪ੍ਰਧਾਨ ਸਮੇਤ ਜ਼ਿਲ੍ਹੇ ਦੀ ਪੂਰੀ ਟੀਮ, ਮੰਡਲ ਪ੍ਰਧਾਨ, ਉਹ ਸਾਰੇ ਇੱਥੇ ਅੱਜ ਆਪਣੀ ਮੈਂਬਰਸ਼ਿਪ ਕਰਨਗੇ। ਉਹਦੇ ਬਾਅਦ ਮੰਡਲ ਦੇ ਵਿੱਚ ਇਸੇ ਤਰ੍ਹਾਂ ਦੀਆਂ ਮੀਟਿੰਗਾਂ ਹੋਣਗੀਆਂ। ਉੱਥੇ ਮੰਡਲ ਦੀਆਂ ਮੀਟਿੰਗਾਂ ਦੇ ਵਿੱਚ ਮੰਡਲ ਦੀ ਟੀਮ ਕਰੇਗੀ ਔਰ ਉਹਦੇ ਬਾਅਦ ਵਰਕਰ ਜਿਹੜੇ ਆ ਘਰ ਘਰ ਜਾ ਕੇ ਘਰ ਘਰ ਜਾ ਕੇ ਕੈਂਪ ਲਾ ਕੇ, ਤੁਹਾਨੂੰ ਯਾਦ ਹੋਣਾ ਚੌਦਾਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ, ਉੱਨੀ 'ਚ ਵੀ ਕੈਂਪ ਲਗਾ ਕੇ ਘਰ ਘਰ ਜਾ ਕੇ, ਇੰਸਟੀਚਿਊਸ਼ਨਾਂ 'ਚ ਜਾ ਕੇ ਉਹ ਮੈਂਬਰ ਐਨਰੋਲ ਕਰਨਗੇ। ਤੇ ਜਿੱਥੇ ਕਿਤੇ ਸੰਭਵ ਨਾ ਹੋਵੇ, ਪੋਸੀਬਲ ਨਾ ਹੋਵੇ ਇਲੈਕਟ੍ਰੋਨਿਕ ਵੇ ਨਾਲ ਮੈਂਬਰਸ਼ਿਪ ਕਰਨਾ, ਉਹਦੇ ਲਈ ਫਾਰਮ ਜਿੱਦਾਂ ਪੁਰਾਣਾ ਸਿਸਟਮ ਸੀ ਉਹ ਵੀ ਹੈਗਾ। ਤੇ ਉਹ ਜਿੱਥੇ ਕਿਤੇ ਨੈੱਟ ਨਹੀਂ ਆਉਂਦਾ ਜਾਂ ਕੋਈ ਟੈਕਨੀਕਲ ਪ੍ਰੋਬਲਮ ਆਉਂਦੀ ਆ, ਉਹ ਮੈਨੂਅਲ ਮੈਂਬਰਸ਼ਿਪ ਵੀ ਹੋਏਗੀ। ਸੋ ਭਾਰਤੀ ਜਨਤਾ ਪਾਰਟੀ ਇੱਕ ਆਈਡੀਓਲੋਜੀ ਵਾਲੀ ਪਾਰਟੀ ਹੈ, ਰਾਸ਼ਟਰਵਾਦੀ ਪਾਰਟੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਮੈਂਬਰਸ਼ਿਪ ਜਿਹੜੀ ਆ, ਇਹ ਮਹਿਜ਼ ਇੱਕ ਮੈਂਬਰ ਬਣਨਾ, ਕਲਿੱਕ ਕਰਕੇ ਮਿਸ ਕਾਲ ਮਾਰ ਕੇ ਇੱਥੇ ਤੱਕ ਨਹੀਂ ਸੀਮਤ। ਜਦੋਂ ਅਸੀਂ ਮੈਂਬਰ ਬਣਦੇ ਆ ਤਾਂ ਉਹਦੇ ਨਾਲ ਇੱਕ ਉਹਦੇ ਚਾਹੇ ਫਾਰਮ ਲੈ ਲਓ, ਚਾਹੇ ਉਹ ਹੋਵੇ, ਉਹਦੇ ਇੱਕ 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 ਨਾਲ ਸਾਡਾ ਕਮਿਟਮੈਂਟ ਬਣਦੀ ਆ ਪਾਰਟੀ ਨਾਲ ਕਿ ਅਸੀਂ ਜੋ ਬੀ ਜੇ ਪੀ ਦੀ ਆਈਡੀਓਲੋਜੀ ਆ, ਜਿਹਦਾ ਸਾਡੀ ਮੁੱਢਲੀ ਆਈਡੀਓਲੋਜੀ ਆ ਏਕਾਤਮ ਮਾਨਵਵਾਦ, ਪੰਡਿਤ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤਾ ਸੀਗਾ, ਉਹ ਤੋਂ ਸਾਰੀਆਂ ਚੀਜ਼ਾਂ ਸਬਕਾ ਸਾਥ ਸਬਕਾ ਵਿਕਾਸ ਜਾਂ ਪੰਕਤ ਲਾਈਨ ਤੇ ਪਿੱਛੇ ਖੜੇ ਬੰਦੇ ਨੂੰ ਦੇਖ ਕੇ ਪਾਲਿਸੀਆਂ ਬਣਾਉਣੀਆਂ ਜਾਂ ਕਿਸਾਨੀ ਲਈ ਕੀ ਕਰਨਾ ਜਾਂ ਮਜ਼ਦੂਰੀ ਲਈ ਕੀ ਕਰਨਾ ਜਾਂ ਇੰਡਸਟਰੀ ਵਾਸਤੇ ਕੀ ਕਰਨਾ, ਉਹ ਇਕਾਤਮ ਮਾਨਵਵਾਦ ਦੀ ਜਿਹੜੀ ਥਿਊਰੀ ਆ ਉਹਨੂੰ ਲੈ ਕੇ ਔਰ ਆਪਣੀ ਸੰਸਕ੍ਰਿਤੀ ਤੇ ਆਪਣੀ ਜਿਹੜੀ ਵਿਰਸਾ ਉਹਦੀ ਉਹਨੂੰ ਨੀਂਹ ਮੰਨ ਕੇ ਇੱਕ ਮਾਡਰਨ ਭਾਰਤ ਦੀ ਜੋ ਅਸੀਂ ਕਲਪਨਾ ਕਰਦੇ ਹਾਂ ਜਾਂ ਜਦੋਂ ਸਾਡੀਆਂ ਸਰਕਾਰਾਂ ਬਣਦੀਆਂ, ਅਸੀਂ ਉਹ ਸਾਰੇ ਉਹ ਚੀਜ਼ਾਂ ਨੂੰ ਲੈ ਕੇ ਫੈਸਲੇ ਕਰਦੇ ਹਾਂ, ਚਾਹੇ ਆ ਹੁਣ ਸਭ ਨੂੰ ਅਨਾਜ ਵੰਡਦੇ ਹਾਂ ਜਾਂ ਕਰੋਨਾ ਦੇ ਵਿੱਚ ਸਭ ਨੂੰ ਮਦਦ ਕੀਤੀ, ਗਰੀਬ ਤੋਂ ਗਰੀਬ ਬੰਦੇ ਤੱਕ।
ਬਟਾਲਾ 'ਚ ਹੁਣ ਤੱਕ ਮੈਂਬਰਸ਼ਿਪ ਕਿੰਨੀ ਹੈ ਸੂਦ ਸਾਹਿਬ, ਬਟਾਲਾ 'ਚ ਕਿੰਨੀ ਮੈਂਬਰਸ਼ਿਪ?
ਜੀ, ਬਟਾਲਾ ਦੇ ਵਿੱਚ ਨੌਂ ਹਜ਼ਾਰ ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, ਨੌਂ ਹਜ਼ਾਰ ਪਲੱਸ ਮੈਂਬਰਸ਼ਿਪ,
ਜੀ
ਦੋ ਹਜ਼ਾਰ ਉੱਨੀ ਦੀ ਸਰ।
ਹਾਂਜੀ, ਦੋ ਹਜ਼ਾਰ ਉੱਨੀ।
ਜੀ ਜੀ ਅੱਛਾ, ਪਿੰਡਾਂ ਦੇ ਵਿੱਚ ਕਿਵੇਂ ਜਾਓ?
ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਹਾਂ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤਾਂ ਕੋਈ
ਨਹੀਂ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ, ਕੰਗਨਾ ਰਣੌਤ ਜਿਹੜੀ ਹੈ ਕਿਹੜਾ ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ।
ਨਹੀਂ, ਅਸੀਂ ਕਿਸੇ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ। ਅਸੀਂ ਕੋਈ ਸੈਰੀਮੋਨੀਅਲ ਤਾਂ ਜਾਣਾ ਹੀ ਨਹੀਂ, ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
ਕੰਗਨਾ ਰਣੌਤ ਨੇ ਵੇਖੋ ਨਾ, ਐਮਪੀ ਨੇ, ਬੀਜੇਪੀ ਦੇ ਜ਼ਿੰਮੇਦਾਰ ਚਿਹਰੇ ਨੇ, ਉਹਨੇ ਕਿਸਾਨਾਂ ਵਾਸਤੇ ਕਿੰਨੀ ਅਭੱਦਰ ਭਾਸ਼ਾ, ਕਿੰਨੀ ਗੰਦੀ ਟਿੱਪਣੀ ਕਰ ਦਿੱਤੀ ਹੈ।
ਜੀ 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 ਠੀਕ ਆ, ਪਾਰਟੀ ਨੇ ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਹਾਂ, ਉਹਦੇ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤਾਂ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਇੱਕ ਜਿਹਨੂੰ ਕਹਿੰਦੇ ਆ,
ਨਹੀਂ ਨਹੀਂ ਸਰ, ਇਹ ਬੜੀ ਏਦਾਂ।
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ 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 ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ, ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਜੋ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਵੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ।
ਇਸ ਇਹਦੇ ਵਿਵਾਦ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥੋਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੂਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਮੈਂ ਭਾਜਪਾ
ਮੈਂ ਇਕੱਲੇ
ਭਾਜਪਾ ਦੇ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣੌਤ ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰ ਰਹੇ ਆ, ਕੀ ਇਹ ਕਰਨਾ ਚਾਹੀਦਾ?
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ, ਪਾਰਟੀ ਨੇ ਉਹਦੇ ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੀ ਤੂੰ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ।
ਅੱਛਾ ਸੂਦ ਸਾਹਿਬ, ਅਹ ਜਿਵੇਂ ਬੀਜੇਪੀ ਹੈ, ਇੱਕ ਰਾਸ਼ਟਰ ਇੱਕ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਹੈ ਵੀ ਹਰ ਜਗ੍ਹਾ ਇੱਕ, ਪਰ ਜਿਵੇਂ ਸਟੇਟ ਚੇਂਜ ਹੁੰਦੀ ਹੈ ਉਦੋਂ ਤੁਹਾਡੀ ਲਹਿਜਾ ਬਦਲ ਜਾਂਦਾ ਹੈ। ਇਹੀ ਕੰਗਨਾ ਰਣੌਤ ਲਈ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਹੈ, ਹੋ ਸਕਦਾ ਯੂਪੀ ਜਾਓ ਕੁਝ ਹੋਰ ਹੋ ਜੇ, ਕਿਸੇ ਜਗ੍ਹਾ ਨੂੰ ਸ਼ੇਰਨੀ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਕਿਤੇ ਕੁਛ।
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ?
ਠੀਕ, ਤੇ ਵੈਸੇ ਕੰਗਨਾ ਤੋਂ ਸਹੀ ਮੰਨਦੇ ਹੋ?
ਨਹੀਂ, ਮੈਂ ਤਾਂ ਸਹੀ ਮੰਨਣਾ ਜੀ, ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਉਹ ਕੋਈ ਪਾਰਟੀ ਤੋਂ ਉੱਪਰ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ। ਹਾਂ, ਮੈਂ ਪਾਰਟੀ
ਉਹਦਾ ਨੁਕਸਾਨ ਤਾਂ ਨਹੀਂ ਹੋਏਗਾ ਬੀਜੇਪੀ ਨੂੰ ਮੈਂਬਰਸ਼ਿਪ ਦੇ ਵਿੱਚ ਵੱਡਾ
ਨਹੀਂ, ਦੇਖੋ, ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਕਾਂਗਰਸ ਦੇ ਦਿਗਵਿਜੇ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It is it never changes. ਹਾਂ, ਕੰਗਨਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ ਬੀਜੇਪੀ ਦੀ ਆਈਡੀਓਲੋਜੀ ਆ, ਜੋ ਬੀਜੇਪੀ ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਨਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਨਾ ਦਾ ਤਾਂ।
ਸੋ ਸਾਹਿਬ, ਆਖਰੀ ਸਵਾਲ, ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ?
ਹਾਂਜੀ।
ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ? ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੇ ਵਿੱਚ, ਵੱਡੀ ਵਿਧਾਨ ਸਭਾ 'ਚ ਵੀ ਬੜੇ ਵੱਡੇ ਵੱਡੇ ਦਾਅਵੇ ਸੀ, ਅੱਗੋਂ ਕੀ ਆਸ?
ਜੀ ਜੀ ਬੀਜੇਪੀ, ਮੈਂ ਤੁਹਾਨੂੰ ਦੱਸਦਾ ਜੀ, ਦੇਖੋ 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 ਇਹ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ। ਇੱਥੇ ਕਈ ਕੰਬੀਨੇਸ਼ਨ ਪਰਮੂਟੇਸ਼ਨਸ ਬਣਦੇ ਹੈਗੇ ਆ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਆਹ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮ ਲਈ ਘੁੰਮਣ ਲੱਗ ਪਏ ਹਰਿਆਣੇ ਦੇ ਵਿੱਚ, ਸਾਡੇ ਨਾਲ ਅਲਾਈਅੰਸ ਕਰ ਲਓ, ਡਰੇ ਪਿਆ ਨਾ ਇਹਦਾ ਮਤਲਬ। ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੇ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ ਪਰਸੈਂਟੇਜ ਆਫ ਵੋਟ। ਇੱਦਾਂ ਹੀ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ ਉੱਨੀ ਸੌ ਅੱਸੀ ਚ ਬੀਜੇਪੀ ਦੀ ਸਥਾਪਨਾ ਹੋਈ ਹੈ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪਾਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਹੈ ਨਾ। ਸੋ ਆਪਾਂ ਤਾਂ ਕਦੀ ਵੀ ਅਹ, ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪਾਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, ਜਾਂ सीखता है ਜਾਂ जीतता है।"
ਅੱਛਾ,
ਸਾਡਾ ਤਾਂ ਇਹੀ ਹੈ ਬਸ, ਜਾਂ ਸਿੱਖਣਾ ਜਾਂ ਜਿੱਤਣਾ।
ਬਾਈ ਇਲੈਕਸ਼ਨ ਕਦੋਂ ਤੱਕ ਹੋ ਸਕਦੀ ਆ ਔਰ ਭਾਜਪਾ ਕੀ ਸਾਰੀਆਂ ਬਾਈ ਇਲੈਕਸ਼ਨ 'ਚ ਚੋਣਾਂ ਲੜੇਗੀ?
ਹਾਂ, ਭਾਜਪਾ ਕਿਉਂ ਨਹੀਂ ਲੜੇਗੀ? ਭਾਜਪਾ ਨੈਸ਼ਨਲ ਪਾਰਟੀ ਹੈ, ਚਾਰੇ ਬਾਈ ਇਲੈਕਸ਼ਨ ਲੜੇਗੀ, ਬਿਲਕੁਲ ਲੜੇਗੀ।
ਜਿਹੜੇ ਜਿਹੜੇ ਭਾਜਪਾ ਦੇ ਵਿੱਚ ਕਾਂਗਰਸ ਤੋਂ ਆਏ ਹੋਏ ਨੇ ਜਾਂ ਅਕਾਲੀ ਦਲ ਤੋਂ ਆਏ ਹੋਏ ਨੇ, ਭਾਜਪਾ ਨੂੰ ਉਹਨਾਂ ਤੇ ਭਰੋਸਾ ਹੈ?
ਦੇਖੋ, ਪਾਰਟੀ ਜੋ ਵੀ ਸਟੈਪ ਲੈਂਦੀ ਆ, ਸੋਚ ਸਮਝ ਕੇ ਲੈਂਦੀ ਆ। ਜਿਹੜੇ ਲੋਕ ਆਏ ਆ, ਕੁਝ ਚਲੇ ਗਏ ਆ, ਉਹਨਾਂ ਦੀ ਇੱਥੇ ਦਾਲ ਨਹੀਂ ਗਲੀ ਜਾਂ ਉਹਨਾਂ ਦਾ ਮਨ ਨਹੀਂ ਬਣਿਆ। ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ।
ਜੀ, ਲੱਗਦਾ ਹੈ?
ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ। ਜਿਨ੍ਹਾਂ ਨੂੰ ਉਹ ਰੰਗ ਨਹੀਂ ਸੂਟ ਕਰਦਾ, ਉਹ ਜਾਈ ਜਾਂਦੇ ਆ ਬਸ।
ਸੂਦ ਸਾਹਿਬ ਆਏ ਨੇ ਤੇ ਤੁਹਾਡੇ ਪਿੱਛੇ ਕੋਈ ਤਸਵੀਰਾਂ ਲੱਗੀਆਂ ਨੇ, ਉਹ ਕਾਂਗਰਸ ਤੋਂ ਬੀਜੇਪੀ ਚ ਆਏ ਸੀ, ਪਰ ਉਹ ਲੱਭ ਨਹੀਂ ਰਹੇ, ਮੈਂ ਕੁਰਸੀਆਂ ਤੇ ਦੇਖ ਰਿਹਾ।
ਜੀ।
ਚੰਡੀਗੜ੍ਹ ਮੀਟਿੰਗ ਆ ਜੀ, ਵੱਖ ਵੱਖ ਡਿਊਟੀਆਂ ਲੱਗੀਆਂ ਪ੍ਰਦੇਸ਼ 'ਚ, ਹਰ ਪ੍ਰਦੇਸ਼ ਦੇ ਪਦ ਅਧਿਕਾਰੀ ਦੀਆਂ ਡਿਊਟੀਆਂ ਲੱਗੀਆਂ।
ਅੱਛਾ,
ਇਦਾਂ ਹੀ ਸੂਦ ਸਾਹਿਬ ਦੀ ਇੱਥੇ ਲੱਗੀ,
ਜਿੱਦਾਂ ਮੈਂ ਹੁਣ ਆਪਣੇ, ਮੇਰੇ ਉੱਥੇ ਮੀਟਿੰਗ ਹੋ ਰਹੀ ਹੈ ਹੁਸ਼ਿਆਰਪੁਰ, ਮੈਂ ਉੱਥੇ ਨਹੀਂ ਹੈਗਾ, ਮੈਂ ਇੱਥੇ ਹਾਂ। ਮੈਨੂੰ ਹੁਣ ਵੀ ਫੋਨ ਆਇਆ ਸੀ, ਤੁਸੀਂ ਆਏ ਨਹੀਂ।
ਠੀਕ ਹੈ,
ਹਾਂਜੀ, ਸੋ ਅੱਜ
ਫਤਿਹ ਜੰਗ ਜੀ ਦੀ ਤਰਨ ਤਾਰਨ ਲੱਗੀ, ਤੋਂ ਮੈਨੂੰ ਮੈਸੇਜ
ਓਕੇ ਓਕੇ।
ਬਹੁਤ ਖੁਸ਼ੀ ਵਾਲਾ ਦਿਨ ਹੈ ਜੀ। ਤੁਸੀਂ ਬਟਾਲੇ ਵਾਲੇ ਤਾਂ ਬੜੇ ਖੁਸ਼ਕਿਸਮਤ ਹੋ। ਅੱਜ
ਨਹੀਂ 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 ਨਹੀਂ, ਕੋਈ
ਨਹੀਂ, ਇੱਕ ਮੈਸੇਜ ਨੋਟ ਕਰਿਓ, ਇੱਕ ਮੈਸੇਜ ਨੋਟ ਕਰਿਓ।
ਬਾਬਾ ਨਾਨਕ ਜੀ, ਬਾਬਾ ਨਾਨਕ ਸਾਹਿਬ ਦੇ ਵਿਆਹ ਦੇ ਸਮਾਗਮ ਚੱਲ ਰਹੇ ਆ ਤੇ ਮੈਨੂੰ ਵੀ ਮੌਕਾ ਮਿਲਿਆ ਵੀ ਅੱਜ ਇੱਥੇ ਉਹ ਜਿੱਥੇ ਬਾਬਾ ਨਾਨਕ ਜੀ ਦੀ ਚਰਨ ਛੋਹ ਆ, ਇੱਥੇ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ, ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਆ ਤੇ ਬੜੀ ਖੁਸ਼ੀ ਆ, ਸਭ ਨੂੰ ਬਹੁਤ ਬਹੁਤ ਵਧਾਈ ਆ।
ਜੀ ਜੀ
ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ, ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਵਧਾਉਣ ਲਈ ਜਾਂ ਕਰਨੇ ਲਈ ਨਹੀਂ ਆ। ਪਾਰਟੀ ਦੀਆਂ ਕਮਿਟਮੈਂਟਸ ਨਾਲ ਲੋਕਾਂ ਨੂੰ ਜੋੜਨ ਲਈ ਸਾਡੇ ਵਰਕਰ ਲੋਕਾਂ ਕੋਲ ਜਾਣਗੇ, ਉਹਨਾਂ ਨੂੰ ਪਾਰਟੀ ਦੀਆਂ ਜੋ ਸਾਡੀਆਂ ਕਮਿਟਮੈਂਟਸ ਆ, ਜਿਹਨਾਂ ਤੇ ਪਾਰਟੀ ਆਧਾਰਿਤ ਹੋ ਕੇ ਚੱਲਦੀ ਆ, ਆਪਣੇ ਕੰਮਕਾਰ ਕਰਦੀ ਆ, ਸਰਕਾਰਾਂ ਬਣਾਉਂਦੀ, ਸਰਕਾਰ ਬਣਾ ਕੇ ਕੰਮ ਕਰਦੀ ਆ, ਉਹਦੇ ਨਾਲ ਪਾਰਟੀ ਨੂੰ ਜੋੜਨਾ। ਔਰ ਇਹ ਇੰਡੀਵਿਜੂਅਲ ਅਪਰੋਚ ਆ ਸਾਡੀ, ਕੋਈ ਇਹ ਤਾਂ ਕੋਈ ਤਾਮ ਝਾਮ ਵਾਲੀ ਆ ਗੱਲ ਨਹੀਂ ਆ। ਇਕੱਲੇ ਇਕੱਲੇ ਵਰਕਰ ਨੇ ਜਾਣਾ ਆ, ਇਕੱਲੇ ਇਕੱਲੇ ਘਰੇ ਜਾਣਾ ਆ।
Thank you, thank you sir.
ਤੇ ਮੈਨੂੰ ਬਹੁਤ ਉਮੀਦ ਆ ਕਿ ਬਟਾਲਾ ਯੂਨਿਟ ਬਹੁਤ ਅੱਛੀ ਪਰਫਾਰਮੈਂਸ ਦੇਗਾ। ਬਹੁਤ ਬਹੁਤ ਧੰਨਵਾਦ।